ਸਿਰ ਕੰਪਿਓ ਪਗ ਡਗਮਗੇ ਨੈਨ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਸਿਰ ਕੰਪਿਓ ਭਾਵ ਕਿ ਸਤਿਗੁਰੂ ਜੀ ਨੇ ਉਸ ਬਿਰਧ ਅਵਸਥਾ ਦੀ ਉਦਾਹਰਨ ਦਿੱਤੀ ਹੈ ਕਿ ਜਿਵੇਂ ਇੱਕ ਬੁੱਢੇ ਵਿਅਕਤੀ ਜਾਂ ਬਿਰਧ ਵਿਅਕਤੀ ਦੇ ਜੀਵਨ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਉਸ ਦਾ ਸਿਰ ਕੰਬਣ ਲੱਗਦਾ ਹੈ, ਪੈਰ ਵੀ ਭਾਵ ਕਿ ਉਹ ਸਿੱਧਾ ਚੱਲ ਵੀ ਨਹੀਂ ਸਕਦਾ ਤੇ ਨੈਣ ਜੋਤ ਤੇ ਹੀਨ, ਉਹਦੀਆਂ ਅੱਖਾਂ ਦੀ ਦ੍ਰਿਸ਼ਟੀ ਵੀ ਘਟ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਸਾਡੇ ਕੋਲ ਗੁਰੂ ਦੀ ਮੱਤ ਨਹੀਂ ਹੈ ਤੇ ਸਾਡਾ ਜੋ ਸਿਰ ਹੈ, ਭਾਵ ਕਿ ਜਿਸ ਵਿੱਚ ਮੱਤ ਹੈ, ਸਿਰ ਕੰਪਿਓ ਭਾਵ ਕਿ ਹਰ ਸਮੇਂ ਮੱਤ ਸਾਡੀ ਅਸਥਿਰ ਰਹੇਗੀ, ਟਿਕਾਅ ਵਿੱਚ ਨਹੀਂ ਰਹੇਗੀ, ਹਰ ਸਮੇਂ ਚੰਚਲ ਬਣੀ ਰਹੇਗੀ। ਸਾਡੀ ਮੱਤ ਹਰ ਸਮੇਂ ਕੰਪਿਓ ਤੋਂ ਭਾਵ ਕਿ ਚੰਚਲ ਮੱਤ ਬਣੀ ਰਹੇਗੀ। ਪੱਗ ਡਗਮਗੇ, ਤੇ ਜਿਵੇਂ ਪੱਗ ਤੋਂ ਭਾਵ ਕਿ ਪੈਰ ਡਗਮਗਾਉਂਦੇ ਹਨ ਬਿਰਧ ਵਿਅਕਤੀ ਦੇ, ਇਸੇ ਤਰ੍ਹਾਂ ਹੀ ਸਾਡੇ ਜੀਵਨ ਦੀ ਚਾਲ ਵੀ ਸਿੱਧੀ ਨਹੀਂ ਰਹੇਗੀ, ਭਾਵ ਕਿ ਸਾਡੇ ਜੀਵਨ ਵਿੱਚ ਭਟਕਣਾ ਬਣੀ ਰਹੇਗੀ। ਨੈਣ ਜੋਤ ਤੇ ਹੀਨ, ਤੇ ਜਿਵੇਂ ਇੱਕ ਬਿਰਧ ਵਿਅਕਤੀ ਦੀਆਂ ਅੱਖਾਂ ਕਮਜ਼ੋਰ ਹੋ ਜਾਂਦੀਆਂ ਹਨ, ਐਵੇਂ ਹੀ ਸਾਡੇ ਜੀਵਨ ਵਿੱਚ ਜੇਕਰ ਸਤਿਗੁਰੂ ਜੀ ਦਾ ਗਿਆਨ ਨਹੀਂ ਹੈ ਤੇ ਸਾਡੇ ਮਨ ਦੀਆਂ ਅੱਖਾਂ ਕੋਲ ਸਤਿਗੁਰ ਦੇ ਗਿਆਨ ਦੀ ਜੋਤੀ ਨਹੀਂ ਹੈ। ਭਾਵ ਕਿ ਸਾਡੇ ਕੋਲ ਗਿਆਨ ਦੀ ਕਮੀ ਹੈ, ਸਾਡੇ ਕੋਲ ਉਹ ਜੋਤ ਨਹੀਂ ਹੈ, ਉਹ ਦ੍ਰਿਸ਼ਟੀ ਨਹੀਂ ਹੈ, ਉਹ ਅੱਖਾਂ ਨਹੀਂ ਹੈ ਜਿਸ ਨਾਲ ਅਸੀਂ ਬੁਰੇ ਅਤੇ ਚੰਗੇ ਵਿੱਚ ਫਰਕ ਕਰ ਸਕੀਏ। ਸੋ ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ, ਕਹੋ ਨਾਨਕ ਇਹ ਬਿਧ ਭਈ, ਕਹਿੰਦੇ ਇਸ ਤਰ੍ਹਾਂ ਦੀ ਬਿਧ ਬਣ ਗਈ ਹੈ, ਇੱਕ ਐਸੀ ਅਵਸਥਾ ਬਣ ਗਈ ਹੈ, ਤਉ ਨਾ ਹਰ ਰਸ ਲੀਨ, ਕਿ ਜੇਕਰ ਤੂੰ ਵਿਕਾਰਾਂ ਵਿੱਚ ਜੀਵਨ ਬਤੀਤ ਕਰੇਗਾ, ਔਗਣਾਂ ਵਿੱਚ ਜੀਵਨ ਬਤੀਤ ਕਰੇਗਾ, ਤੇ ਹਰ ਰਸ ਉਸ ਵਾਹਿਗੁਰੂ ਜੀ ਦੇ ਨਾਮ ਦਾ ਰਸ, ਰੱਬੀ ਗਿਆਨ, ਰੱਬੀ ਸ਼ੁਭ ਗੁਣਾਂ ਦਾ ਕਿਵੇਂ ਤੂੰ ਰਸ ਜ਼ਿੰਦਗੀ ਵਿੱਚ ਮਾਣ ਪਾਏਗਾ। ਭਾਵ ਕਿ ਜੇਕਰ ਅਸੀਂ ਔਗਣਾਂ ਵਾਲਾ ਜੀਵਨ ਬਤੀਤ ਕਰਾਂਗੇ ਤਾਂ ਉਸ ਰੱਬੀ ਰਸ ਤੋਂ ਵਿਹੂਣੇ ਰਹਿ ਜਾਵਾਂਗੇ। ਸਤਿਗੁਰੂ ਜੀ ਨੇ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਐਸੇ ਜੀਵਨ ਤੋਂ ਮੁਕਤ ਹੋਣ ਲਈ ਪ੍ਰੇਰਨਾ ਦਿੱਤੀ ਹੈ ਜਿਸ ਵਿੱਚ ਸਾਡੀ ਮੱਤ ਚੰਚਲ ਰਹਿੰਦੀ ਹੈ। ਸਿਰ ਕੰਪਿਓ ਤੋਂ ਭਾਵ ਮੱਤ ਚੰਚਲ, ਪੱਗ ਡਗਮਗੇ ਭਾਵ ਕਿ ਸਾਡੇ ਜ਼ਿੰਦਗੀ ਦੇ ਵਿੱਚ ਸਿੱਧਾ ਰਸਤਾ ਨਹੀਂ ਹੈ, ਅਸੀਂ ਡਗਮਗਾ ਰਹੇ ਹਾਂ, ਦੁਬਿਧਾ ਵਾਲਾ ਜੀਵਨ ਹੈ। ਨੈਣ ਜੋਤ ਤੇ ਹੀਨ ਭਾਵ ਕਿ ਮਨ ਦੀਆਂ ਅੱਖਾਂ ਵਿੱਚ ਗਿਆਨ ਦੀ ਰੋਸ਼ਨੀ ਖਤਮ ਹੋ ਗਈ ਹੈ, ਮਲੀਨ ਹੋ ਗਈ ਆ। ਸੋ ਸਤਿਗੁਰੂ ਜੀ ਨੇ ਇਸ ਸ਼ਲੋਕ ਦੇ ਰਾਹੀਂ ਸਾਨੂੰ ਸਤਿਗੁਰੂ ਜੀ ਦੇ ਗਿਆਨ ਦੇ ਨਾਲ ਜੁੜ ਕੇ, ਰੱਬੀ ਗੁਣਾਂ ਦੇ ਨਾਲ ਜੁੜ ਕੇ ਆਪਣੀ ਮਨ ਨੂੰ ਸਥਿਰ, ਆਪਣੇ ਮਨ ਦੀ ਮੱਤ ਨੂੰ ਸਥਿਰ ਰੱਖਣ ਲਈ, ਆਪਣੇ ਜੀਵਨ ਵਿੱਚ ਸਿੱਧੇ ਸਿੱਧੇ ਰਸਤੇ ਤੇ ਚੱਲਣ ਲਈ ਤੇ ਮਨ ਦੀਆਂ ਅੱਖਾਂ ਲਈ ਸਤਿਗੁਰ ਦੇ ਗਿਆਨ ਦੀ ਜੋਤ ਪੈਦਾ ਕਰਨ ਲਈ ਪ੍ਰੇਰਿਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।